Jagbani TV ਦੇਖ ਰਹੇ ਹੋ ਤੁਸੀਂ। ਲਗਾਤਾਰ ਪੰਜਾਬ ਵਿਧਾਨ ਸਭਾ ਦੇ ਵਿੱਚ ਜੋ ਹੜ੍ਹ ਦੇ ਮਾਮਲੇ ਨੂੰ ਲੈ ਕੇ ਹੰਗਾਮਾ ਹੋ ਰਿਹਾ, ਉਸ ਨੂੰ ਲੈ ਕੇ ਕਵਰੇਜ ਕਰ ਰਹੇ ਹਾਂ। ਫਿਲਹਾਲ ਸਾਡੇ ਨਾਲ ਕੈਬਨਿਟ ਮੰਤਰੀ ਮੋਹਿੰਦਰ ਭਗਤ ਨੇ। ਭਗਤ ਸਾਹਿਬ, ਵਿਰੋਧੀ ਧਿਰਾਂ ਕਾਫੀ ਸਵਾਲ ਵੀ ਚੁੱਕ ਰਹੀਆਂ ਨੇ। ਅੰਦਰ ਸਦਨ ਦੇ ਵਿੱਚ ਕਿਹਾ ਵੀ ਗਿਆ ਕਿ ਪੀਐਮਓ ਦੇ ਨਾਲ, ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਨਾਲ ਵਾਰ-ਵਾਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਸੰਪਰਕ ਨਹੀਂ ਹੋ ਪਾਇਆ। ਕੀ ਸੱਚਾਈ ਕੀ ਹੈ?
ਸਾਥੀਓ, ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੁਝ ਦਿਨ ਪਹਿਲੇ ਹੜ੍ਹ ਆਉਣ ਦੇ ਕਾਰਨ ਪੰਜਾਬ ਦਾ ਬਹੁਤ ਨੁਕਸਾਨ ਹੋਇਆ। ਪੰਜਾਬ ਦੇ ਕਿਸਾਨਾਂ ਦੀ ਲੱਖਾਂ ਏਕੜ ਜ਼ਮੀਨ ਦੀ ਬਰਬਾਦੀ ਹੋ ਗਈ, ਲੋਕਾਂ ਦੇ ਘਰ ਢਹਿ ਗਏ, ਸਮਾਨ ਦਾ ਨੁਕਸਾਨ ਹੋਇਆ, ਟਰੈਕਟਰ, ਟਰਾਲੀਆਂ। ਸੋ ਅਗਰ ਕਿਹਾ ਜਾਏ ਪੰਜਾਬ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੈ। ਅੱਜ ਪੰਜਾਬ ਬਹੁਤ ਮੁਸੀਬਤ ਦੀ ਘੜੀ ਵਿੱਚ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਸ ਨੂੰ ਵੇਖਦੇ ਹੋਏ ਅੱਜ ਸੈਸ਼ਨ ਬੁਲਾਇਆ ਸੀ ਔਰ ਅਸੀਂ ਕਿਉਂਕਿ ਚਰਚਾ ਕਰ ਸਕੀਏ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਅਦਰ ਦੈਨ ਪਾਰਟੀ, ਇਕੱਠੇ ਹੋ ਕੇ ਵਿਚਾਰਾਂ ਕਰੀਏ, ਆਓ ਜੋ ਪੰਜਾਬ 'ਚ ਸਮੱਸਿਆ ਆਈ ਹੈ ਅਸੀਂ ਉਸ ਨੂੰ ਕਿੱਦਾਂ ਹੱਲ ਕਰਨਾ ਹੈਗਾ। ਉਹ ਹੱਲ ਕਰਨ ਦੀ ਬਜਾਏ ਅੱਜ ਕਾਂਗਰਸ ਨੇ ਜੋ ਹੈ ਬਹੁਤ ਨੈਗੇਟਿਵ ਰੋਲ ਅਦਾ ਕੀਤਾ ਹੈ ਔਰ ਸਰਕਾਰ ਨੂੰ ਮਜ਼ਾਕ ਕੀਤਾ, ਸਰਕਾਰ ਦੇ ਖਿਲਾਫ ਬੋਲੇ। ਉਹ they are not sincere. ਜਹਾਂ ਕਾਂਗਰਸ ਨੂੰ ਅੱਜ ਸਿੰਸੀਅਰ ਹੋਣਾ ਚਾਹੀਦਾ ਸੀ, ਅੱਜ ਉਹ ਮਜ਼ਾਕੀਆ ਰੂਪ 'ਚ ਦੇਖੋ, 117 ਐਮਐਲਏ ਜੋ ਅੱਜ ਵਿਧਾਨ ਸਭਾ 'ਚ ਆਏ ਨੇ, ਅਸੀਂ ਸਾਰੇ ਲੋਕੀ ਪੰਜਾਬ ਨੂੰ ਰਿਪਰੈਜ਼ੈਂਟ ਕਰਨੇ ਆ, ਵੀ ਰਿਪਰੈਜ਼ੈਂਟ ਟੂ ਸਟੇਟ। ਔਰ ਦੁੱਖ ਨਾਲ ਕਹਿਣਾ ਪੈਂਦਾ ਹੈਗਾ ਕਿ ਅੱਜ ਜੋ ਸਰਕਾਰ ਨੇ ਹੈਗਾ ਉਹ ਮਦਦ ਕਰਨਾ ਚਾਹੁੰਦੀ ਏ ਔਰ ਕਾਂਗਰਸ ਜਿਹੜੀ ਹੈਗੀ ਏ ਉਹ ਪੰਜਾਬ ਨਾਲ ਖੜੀ ਨਹੀਂ ਹੈਗੀ। ਜਿੱਥੇ ਸੀਐਮ ਸਾਹਿਬ ਨੇ ਪੀਐਮ ਸਾਹਿਬ ਨੂੰ ਲੈਟਰ ਲਿਖਿਆ ਕਿ ਸਾਨੂੰ 20,000 ਕਰੋੜ ਰੁਪਈਆ ਘੱਟ ਤੋਂ ਘੱਟ ਚਾਹੀਦਾ, ਸਾਡੀ ਮਦਦ ਕੀਤੀ ਜਾਵੇ। ਉਹ 20,000 ਕਰੋੜ ਰੁਪਈਆ ਕੀ ਦੇਣਾ ਸੀ, ਉਹਦੇ ਬਦਲੇ 1600 ਕਰੋੜ ਰੁਪਈਆ ਪੀਐਮ ਸਾਹਿਬ ਮੰਨ ਕੇ ਗਏ ਔਰ ਉਹਦੇ ਵਿੱਚੋਂ ਵੀ ਅਜੇ ਤੱਕ 1 ਰੁਪਈਆ ਨਹੀਂ ਆਇਆ ਹੈਗਾ। ਇਹਦਾ ਮਤਲਬ ਕੇਂਦਰ ਸਰਕਾਰ ਸਾਡਾ ਤਮਾਸ਼ਾ ਦੇਖ ਰਹੀ ਹੈ, ਉਹ ਸਾਡੀ ਮਦਦ ਨਹੀਂ ਕਰਨਾ ਚਾਹੁੰਦੀ। ਮੈਂ ਫਿਰ ਅਪੀਲ ਕਰਾਂਗਾ ਕਿ ਕਿਰਪਾ ਕਰਕੇ 1600 ਕਰੋੜ ਇਮੀਡੀਏਟਲੀ ਦਿੱਤਾ ਜਾਵੇ ਔਰ ਬਾਕੀ ਜੋ 20,000 ਕਰੋੜ ਰੁਪਈਆ ਹੈਗਾ ਉਹ ਪੂਰਾ ਕੀਤਾ ਜਾਵੇ।
ਜੀ ਭਗਤ ਸਾਹਿਬ, ਪੰਜਾਬ ਨੂੰ ਕਿਸ ਨੇ ਡੋਬਿਆ? ਨੇਤਾ ਵਿਰੋਧੀ ਧਿਰ ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਪੰਜਾਬ ਨੂੰ ਡੋਬਿਆ ਗਿਆ। ਉਹ ਕ੍ਰਿਸ਼ਨ ਕੁਮਾਰ ਉਹਨਾਂ ਦਾ ਨਾਮ ਲੈਂਦੇ ਨਜ਼ਰ ਆਏ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਦਾ ਕੀ ਸਟੈਂਡ?
ਦੇਖੋ, ਇਹ ਜੋ ਨੈਚੁਰਲ ਆਪਦਾ ਆਈ ਹੈਗੀ ਹੈ, ਇਹ ਫਲੱਡ ਹਰਿਆਣਾ ਵਿੱਚ ਵੀ ਆਏ ਨੇ, ਛੱਤੀਸਗੜ੍ਹ ਵਿੱਚ ਵੀ ਆਏ ਨੇ, ਇਹ ਸਾਰੇ ਅਲੱਗ-ਅਲੱਗ ਸਟੇਟਾਂ ਵਿੱਚ ਫਲੱਡ ਆਏ ਨੇ। ਜਦੋਂ ਵੀ ਬਰਸਾਤ, ਅਗਰ ਜ਼ਿਆਦਾ ਬਰਸਾਤ ਹੁੰਦੀ ਜਦੋਂ ਵੀ, ਉਹਦੇ ਨਾਲ ਫਲੱਡ ਆਉਣਾ ਸੁਭਾਵਿਕ ਹੈ। ਉਹ ਆਇਆ ਹੈਗਾ। ਉੱਪਰ ਐਤਕੀ ਬਰਸਾਤ ਜਿਹੜੀ ਹੈਗੀ ਹੈ ਅੱਗੇ ਨਾਲ ਪਹਿਲੇ ਨਾਲ ਬਹੁਤ ਜ਼ਿਆਦਾ ਹੋਈ, ਉਹਦੇ ਕਾਰਨ ਫਲੱਡ ਆਇਆ। ਕਿਸੇ ਨੂੰ ਦੋਸ਼ ਮੰਨਣਾ, ਨਾਲੇ ਇਹ ਜਿਹੜਾ ਸਮਾਂ ਹੈਗਾ ਇਹ ਸਮਾਂ ਦੋਸ਼ ਮੰਨਣ ਦਾ ਨਹੀਂ ਹੈਗਾ, ਇਹ ਸਮਾਂ ਹੈਗਾ ਚਰਚਾ ਕਰਨ ਦਾ, ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ ਦਾ, ਉਹ ਨਾਲ ਰਲ ਮਿਲ ਕੇ ਸਹਿਯੋਗ ਕਰਨ ਦਾ। ਮੈਂ ਸੋਚਦਾ ਸੀਗਾ ਕਿ ਕਾਂਗਰਸ ਵਾਲੇ ਵੀ ਆਪਣੇ ਵੱਲੋਂ ਸੀਐਮ ਸਾਹਿਬ ਨੂੰ ਕਹਿਣਗੇ ਕਿ ਸੀਐਮ ਸਾਹਿਬ, ਅਸੀਂ ਵੀ ਤੁਹਾਨੂੰ ਆਪਣੇ ਵੱਲੋਂ 40-50 ਕਰੋੜ ਰੁਪਈਆ ਜੋ ਹੈ ਦਿੰਦੇ ਹਾਂ ਤਾਂ ਕਿ ਤੁਸੀਂ ਜਿਹੜਾ ਹੈਗਾ ਰਾਹਤ ਵਿੱਚ ਲਗਾਓ, ਪਰ ਉਹਨਾਂ ਨੇ ਉਹ ਕੀ ਲਗਾਉਣਾ ਸੀ, ਅੱਜ ਅਪੀਲ ਕਰ ਦਿੱਤੀ। ਸੀਐਮ ਸਾਹਿਬ ਨੇ ਕੁਝ ਦਿਨ ਪਹਿਲੇ ਅਪੀਲ ਕੀਤੀ ਦੇਸ਼ ਵਿਦੇਸ਼ਾਂ ਦੇ ਵਿੱਚ ਕਿ ਪੰਜਾਬੀਓ ਆਓ, ਪੰਜਾਬ ਮੁਸੀਬਤ ਵਿੱਚ ਹੈਗਾ ਤੇ ਪੰਜਾਬ ਦੇ ਲੋਕਾਂ ਦੀ ਮਦਦ ਕਰੋ ਔਰ ਜੋ ਸਾਡਾ ਮਿਸ਼ਨ ਚੜ੍ਹਦੀ ਕਲਾ ਹੈਗਾ, ਉਹਦੇ ਵਿੱਚ ਆਪਣੇ ਵੱਲੋਂ ਫੰਡ ਪਾਓ। ਔਰ ਬਹੁਤ ਸਾਰੇ ਲੋਕਾਂ ਨੇ, ਪੰਜਾਬੀਆਂ ਨੇ, ਸਿੰਗਰਾਂ ਨੇ, ਉਦਯੋਗਪਤੀਆਂ ਨੇ ਕਰੋੜਾਂ ਰੁਪਈਆ ਜਮ੍ਹਾਂ ਵੀ ਕਰਾਇਆ ਹੈਗਾ। ਔਰ ਉਹਦੇ ਬਾਅਦ ਦੂਜੇ ਪਾਸੇ ਲੀਡਰ ਆਫ ਆਪੋਜੀਸ਼ਨ ਕਾਂਗਰਸ ਦੇ ਹੈਗੇ ਨੇ ਬਾਜਵਾ ਜੀ, ਉਹਨਾਂ ਅੱਜ ਓਪਨਲੀ ਹੋ ਚੁੱਕਿਆ ਕਿ ਮੈਂ ਅਪੀਲ ਕਰਨਾ ਵਾਂ ਦੇਸ਼ ਵਿਦੇਸ਼ ਵਿੱਚ ਕਿ ਕੋਈ ਵੀ ਜਿਹੜਾ ਪੈਸਾ ਹੈਗਾ ਸੀਐਮ ਸਾਹਿਬ ਦੇ ਫੰਡ ਵਿੱਚ, ਰਿਲੀਫ ਫੰਡ 'ਚ ਨਾ ਕਰਾਇਆ ਜਾਏ। ਇਸ ਤੋਂ ਸਾਫ਼ ਜ਼ਾਹਰ ਹੈ ਕਿ ਕਾਂਗਰਸ ਜੋ ਹੈ ਉਹਦਾ ਚਿਹਰਾ ਨਕਾਬ ਹੋਇਆ, ਬੇਨਕਾਬ ਹੋਇਆ ਹੈ ਔਰ ਉਹਦੇ ਨਾਲ ਜਿਹੜਾ ਹੈਗਾ ਉਹ ਕਾਂਗਰਸ ਜਿਹੜੀ ਹੈਗੀ ਹੈ ਕਿਸਾਨਾਂ ਦੇ ਹੱਕ 'ਚ ਨਹੀਂ ਹੈਗੀ। It is shameful for them. ਉਹਨਾਂ ਨੂੰ ਅੱਜ ਮਾਫੀ ਮੰਗਣੀ ਚਾਹੀਦੀ ਹੈਗੀ ਹੈ ਤਾਂ ਕਿ ਹਾਊਸ ਵਿੱਚ ਕਿ ਜਿਹੜੀ ਉਹਨਾਂ ਗੱਲ ਕੀਤੀ ਹੈ ਨਿੰਦਨੀ ਹੈਗੀ ਹੈ।
ਜੀ, ਕਿਵੇਂ ਦੇਖਦੇ ਹੋ ਜੋ ਵਿਰੋਧੀ ਧਿਰਾਂ ਨੇ ਚਾਹੇ ਸਵਾਲ ਕੀਤੇ ਕਿ ਜਦੋਂ ਪੀਐਮ ਇੱਥੇ ਆਏ ਤਾਂ ਸੀਐਮ ਸਾਹਿਬ ਦੀ ਸਿਹਤ ਖਰਾਬ ਸੀ, ਉਸ ਨੂੰ ਲੈ ਕੇ ਵੀ ਅੰਦਰ ਕਾਫੀ ਚਰਚਾ ਹੋਈ, ਵੱਖ-ਵੱਖ ਕਮੈਂਟ ਆਏ ਤੇ ਸਰਕਾਰ ਕਹਿ ਰਹੀ ਹੈ ਕਿ ਲਗਾਤਾਰ ਪ੍ਰਧਾਨ ਮੰਤਰੀ ਉਹਨਾਂ ਦੇ ਦਫ਼ਤਰ ਦੇ ਵਿੱਚ ਕੰਟੈਕਟ ਕਰਨ ਦੀ ਵੀ ਕੋਸ਼ਿਸ਼ ਕੀਤੀ ਭਗਵੰਤ ਮਾਨ ਸੀਐਮ ਪੰਜਾਬ ਹੋਣਾ ਨੇ, ਤੇ ਇਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਅੰਦਰ ਤੁਹਾਡੀ ਵੀ ਚਰਚਾ ਹੋਈ ਹੋਣੀ।
ਦੇਖੋ, ਇੱਦਾਂ ਹੈਗਾ ਕਿ ਜਿਹੜੀ ਚਰਚਾ ਸਾਡੇ ਸੀਐਮ ਸਾਹਿਬ ਲਗਾਤਾਰ ਪੀਐਮ ਸਾਹਿਬ ਨੂੰ ਲੈਟਰ ਲਿਖ ਰਹੇ ਨੇ ਕਿ ਅਸੀਂ ਇਹ ਮੁਸੀਬਤ ਵਾਸਤੇ ਜਿਹੜਾ ਹੈਗਾ ਪੰਜਾਬ ਜਿਹੜੀ ਮੁਸੀਬਤ ਆਈ ਹੈ, ਹੜ੍ਹ ਆਏ ਨੇ, ਉਹਨਾਂ ਉੱਪਰ ਚਰਚਾ ਕਰਨਾ ਚਾਹੁੰਦੇ ਹੈਗੇ ਹਾਂ। ਪਰ ਦੁੱਖ ਦੀ ਗੱਲ ਹੈ ਕਿ ਪੀਐਮ ਸਾਹਿਬ ਉਹਨਾਂ ਨੂੰ ਟਾਈਮ ਨਹੀਂ ਦੇ ਰਹੇ, ਪਰ ਜਿਹੜੇ ਹੈਗੇ ਨੇ ਗਵਰਨਰ ਸਾਹਿਬ ਉਹਨਾਂ ਨੂੰ ਟਾਈਮ ਦੇ ਰਹੇ ਨੇ। ਸੀਐਮ ਸਾਹਿਬ ਨੂੰ ਨਾ ਟਾਈਮ ਨਾ ਦੇਣਾ, ਗਵਰਨਰ ਸਾਹਿਬ ਨੂੰ ਦੇਣਾ ਆਪਣੇ ਆਪ 'ਚ ਇੱਕ ਕੁਐਸਚਨ ਮਾਰਕ ਹੈਗਾ। ਸੋ ਇਸ ਕਰਕੇ ਅਸੀਂ ਚਾਹਾਂਗੇ ਕਿ ਨਾਲ ਜਿਹੜੇ ਸਾਡਾ 1600 ਕਰੋੜ ਰੁਪਈਆ ਹੈਗਾ ਇਮੀਡੀਏਟਲੀ ਦਿੱਤਾ ਜਾਵੇ ਔਰ ਸਾਡੇ ਸੀਐਮ ਸਾਹਿਬ ਨੂੰ ਇਮੀਡੀਏਟਲੀ ਉਹਨਾਂ ਨਾਲ ਮੀਟਿੰਗ ਕੀਤੀ ਜਾਵੇ ਔਰ ਜੋ ਉਹਨਾਂ ਦੀਆਂ ਸਮੱਸਿਆ ਹੈਗੀਆਂ ਸਾਡੇ ਪੰਜਾਬੀਆਂ ਦੀਆਂ, ਉਹ ਹੱਲ ਕੀਤੀਆਂ ਜਾਣ। ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਮਹਿੰਦਰ ਭਗਤ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨਰਿੰਦਰ ਮੋਦੀ ਹੋਣਾ ਨੂੰ ਲਗਾਤਾਰ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਨੇ ਉਸ ਨੂੰ ਲੈ ਕੇ ਚਿੱਠੀਆਂ ਲਿਖ ਰਹੇ ਨੇ, ਲਗਾਤਾਰ ਸਮਾਂ ਵੀ ਮੰਗ ਰਹੇ ਨੇ ਕਿ ਉਹਨਾਂ ਨਾਲ ਮੁਲਾਕਾਤ ਕਰਕੇ ਸਾਰਾ ਕੁਝ ਉਹਨਾਂ ਨੂੰ ਦੱਸਿਆ ਜਾਵੇ ਪੰਜਾਬ ਦੇ ਵਿੱਚ ਕੀ ਤਾਜ਼ਾ ਹਾਲਾਤ ਨੇ। ਪਰ ਆਮ ਆਦਮੀ ਪਾਰਟੀ ਦੇ ਮੰਤਰੀ ਮਹਿੰਦਰ ਭਗਤ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਮਾਂ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਕੋਈ ਚਿੱਠੀ ਪੱਤਰ ਦਾ ਜਿਹੜਾ ਹੈਗਾ ਉਹ ਜਵਾਬ ਮਿਲ ਰਿਹਾ। ਤਾਂ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੰਗ ਸਰਕਾਰ ਕਰ ਰਹੀ ਹੈ ਕਿ 1600 ਕਰੋੜ ਰੁਪਈਆ ਜੋ ਅਨਾਉਂਸ ਕਰਕੇ ਗਏ ਸਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਕਦੋਂ ਤੱਕ ਆਉਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸ ਤਰੀਕੇ ਦੀ ਸਿਆਸਤ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਨਿਲ ਦੇ ਨਾਲ jagbani ਲਈ ਵਰੁਣ ਭੱਟ।